ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਫਿਰ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਟਾਈਮ ਹੋ ਚੁੱਕਾ ਸਵੇਰ ਦੇ 10:30, 11 ਦਾ ਤੇ ਹਰਫਤਿਹ ਸਾਡਾ। ਹਾਂਜੀ, ਕੀ ਗੱਲ ਹੈ? ਕੀ ਗੱਲ ਮਾਣੋ? ਕੀ ਕਹਿੰਦਾ ਸੀ? ਕੀ ਕਹਿੰਦਾ ਸੀ? ਲੈ ਵੀ ਕੰਮ ਤੇ ਚੱਲੇ ਸੀ ਤੇ ਪਾਪਾ ਜੀ ਆ ਗਏ। ਪਾਪਾ ਜੀ, ਕਿਹੜੀ ਸਬਜ਼ੀ ਰੱਖੀ ਜੇ? ਕੀ ਕੀ ਰੱਖਿਆ ਜੇ?
ਗਾਜਰ, ਗੋਭੀ ਹੈ, ਮਟਰ ਨੇ।
ਗੋਭੀ ਕਿੱਦਾਂ ਜੇ? ਗੋਭੀ ਠੀਕ ਆ?
ਗੋਭੀ ਵਧੀਆ, ਛੋਟੇ ਫੁੱਲ।
ਕਿੱਦਾਂ ਗੋਭੀ?
ਗੋਭੀ ਤੂੰ 40 ਪਾ ਲਾ, ਮੈਂ 50 ਵੇਚ ਕੇ ਆਇਆ।
ਚਲੋ ਪਾ ਦੋ ਫਿਰ।
ਇੱਧਰ ਮੈਂ ਹਰਫਤਿਹ ਨੂੰ ਸਵਾਲਦੀ ਪਈ ਹਾਂ, ਬਹੁਤ ਰੋਂਦਾ ਪਿਆ ਸੀਗਾ। ਤੇ ਇੱਧਰ ਟੀਵੀ ਲਾਇਆ ਹੋਇਆ ਨਾਲ, ਮੈਂ ਵਲੋਗ ਦੇਖਦੀ ਪਈ। ਤੇ ਇਹ ਗਏ ਹੋਏ ਨੇ ਕੰਮ ਤੇ। ਇਹ ਆਉਂਦੇ ਨੇ ਕਾਫੀ ਲੇਟ ਸ਼ਾਮ ਨੂੰ, ਕਾਫੀ ਮਤਲਬ ਟਾਈਮ ਹੋ ਜਾਂਦਾ, ਫਿਰ ਆਉਂਦੇ ਨੇ ਕੰਮ ਤੇ 6-7 ਵੱਜ ਜਾਂਦੇ ਆ। ਤੇ ਹੁਣ ਤੁਹਾਨੂੰ ਪਤਾ ਠੰਡ ਵੀ ਬਹੁਤ ਜ਼ਿਆਦਾ ਹੋ ਗਈ, ਹਰਫਤਿਹ ਨਾਲ ਥੋੜ੍ਹੀ ਮੁਸ਼ਕਲ ਹੋ ਜਾਂਦੀ ਆ। ਰੋਟੀ ਵੀ ਬਣਾਉਣੀ ਹੁੰਦੀ ਆ, ਇਕੱਲੀ ਘਰੇ ਹੁੰਦੀ, ਇਕੱਲੀ ਨੂੰ ਤੁਹਾਨੂੰ ਪਤਾ ਸਾਂਭਣਾ ਬਹੁਤ ਮੁਸ਼ਕਲ ਹੁੰਦਾ ਆ, ਕਿਉਂਕਿ ਠੰਡ ਬਹੁਤ ਪੈ ਰਹੀ, ਫਿਰ ਬੱਚੇ ਨੂੰ ਠੰਡ ਨਾ ਲੱਗ ਜਾਵੇ। ਇਹਨੂੰ ਤਾਂ ਮੈਂ ਕਵਰ ਕਰਕੇ ਰੱਖਦੀ ਹਾਂ ਸਾਰੇ, ਮਤਲਬ ਕੱਪੜੇ ਪਾ ਕੇ ਇਹਨੂੰ ਸਾਰੇ ਰੱਖਦੀ ਹੈਗੀ ਹਾਂ। ਤੇ ਅੱਜ ਮੈਂ ਤੁਹਾਨੂੰ ਘਰ ਦੇ ਮਤਲਬ ਕੰਮਾਂ ਬਾਰੇ ਦੱਸਦੀ ਹਾਂ, ਕਿਹੜੇ ਕਿਹੜੇ ਮੈਂ ਕੰਮ ਕਰਦੀ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸਵੇਰੇ ਇਹ ਚਲੇ ਜਾਂਦੇ ਨੇ ਕੰਮ 'ਤੇ, 8-9 ਵਜੇ ਤਕਰੀਬਨ ਇਹ ਕੰਮ 'ਤੇ ਚਲੇ ਜਾਂਦੇ। ਫਿਰ ਇਹਨਾਂ ਨੂੰ ਮੈਂ ਚਾਹ ਦਿੰਦੀ ਹਾਂ ਬਣਾ ਕੇ, ਫਿਰ ਰੋਟੀ ਦਿੰਦੀ ਹਾਂ, ਰੋਟੀ ਖਾ ਕੇ ਚਲੇ ਜਾਂਦੇ। ਕੰਮ ਵਾਲੀ ਆਉਂਦੀ, ਕੰਮ ਕਰਕੇ ਚਲ ਜਾਂਦੀ ਆ। ਪਹਿਲਾਂ ਤਾਂ ਤੁਹਾਨੂੰ ਪਤਾ ਜਦੋਂ ਹਰਫਤਿਹ ਸੀਗਾ, ਹਰਫਤਿਹ ਹੋਇਆ ਸੀਗਾ, ਫਿਰ ਸਵਾ ਮਹੀਨਾ ਮਤਲਬ ਤੁਹਾਨੂੰ ਪਤਾ ਰੈਸਟ ਦੱਸਦੇ ਆ, ਆਪਰੇਟ ਹੋਇਆ ਸੀਗਾ ਮੇਰਾ। ਫਿਰ ਰੋਟੀ ਵੀ ਉਹ ਬਣਾਉਂਦੀ ਰਹੀ ਕੰਮ ਵਾਲੀ, ਝਾੜੂ ਪੋਚਾ, ਜਿਵੇਂ ਕੱਪੜੇ ਧੋਣੇ, ਅਤੇ ਸਵਾ ਮਹੀਨਾ ਲੰਘ ਗਿਆ। ਅਤੇ ਫਿਰ ਜਿਹੜੀ ਰੋਟੀ ਆ ਉਹ ਹੁਣ ਮੈਂ ਆਪ ਖੁਦ ਬਣਾਉਣ ਲੱਗ ਪਈ ਹਾਂ। ਅਤੇ ਕੰਮ ਵਾਲੀ ਨੂੰ ਮਨ੍ਹਾ ਕਰ ਦਿੱਤਾ ਰੋਟੀ ਬਣਾਉਣ ਤੋਂ। ਉਹ ਹੁਣ ਕੀ ਕਰਦੀ ਹੈ, ਝਾੜੂ ਪੋਚਾ ਅਤੇ ਨਾਲੇ ਕੱਪੜੇ ਧੋ ਕੇ ਜਾਂਦੀ ਹੈ। ਅਤੇ ਹੁਣ ਮੈਂ ਫਿਰ ਸਾਰਾ ਕੰਮ ਨਿੱਕਾ ਮੋਟਾ ਆਪ ਕਰਦੀ ਹਾਂ। ਹਰਫਤਿਹ ਨੂੰ ਸਾਂਭਣਾ ਹੁੰਦਾ ਆ, ਇਹਨੂੰ ਵੀ ਰੈਡੀ ਕਰਨਾ ਹੁੰਦਾ ਵਾ। ਕਿਸੇ ਟਾਈਮ ਇਹ ਰੋਂਦਾ ਵਾ, ਫਿਰ ਦੁੱਧ ਮੰਗਦਾ, ਭੁੱਖ ਲੱਗਦੀ, ਇੱਦਾਂ ਹੀ ਸਾਰਾ ਦਿਨ ਮੇਰਾ ਲੰਘ ਜਾਂਦਾ ਆ। ਫਿਰ ਸ਼ਾਮ ਦਾ ਟਾਈਮ ਹੁੰਦਾ, ਫਿਰ ਇਹ ਕੰਮ ਤੋਂ ਆਉਂਦੇ, ਫਿਰ ਰੋਟੀ ਬਣਾਉਣੀ ਪੈਂਦੀ ਮੈਨੂੰ, ਰੋਟੀ ਬਣਾਉਂਦੀ ਹਾਂ। ਇੱਦਾਂ ਹੀ ਕਿ ਮੈਂ ਸਾਰਾ ਦਿਨ ਐਵੇਂ ਲੱਗੀ ਰਹਿੰਦੀ ਹਾਂ। ਕੰਮ ਵਾਲੀ ਵੀ ਇਸ ਕਰਕੇ ਲਾਈ ਹੋਈ ਹੈ ਕਿ ਹਰਫਤਿਹ ਛੋਟਾ ਹੈਗਾ ਅਤੇ ਮੇਰੇ ਕੋਲ ਕੰਮ ਨਹੀਂ ਹੁੰਦਾ, ਫਿਰ ਤੁਹਾਨੂੰ ਪਤਾ ਬੱਚੇ ਨੂੰ ਵੀ ਸਾਂਭਣਾ ਹੁੰਦਾ ਆ। ਨਹੀਂ ਤਾਂ ਪਹਿਲਾਂ ਮੈਂ ਆਪ ਖੁਦ ਸਾਰਾ ਕੰਮ ਕਰ ਲੈਂਦੀ ਹੁੰਦੀ ਸੀ ਘਰ ਦਾ, ਸਾਰਾ ਕੰਮ ਕਰਨਾ, ਰੋਟੀ ਬਣਾਉਣੀ, ਝਾੜੂ ਪੋਚਾ, ਕੱਪੜੇ ਧੋਣੇ, ਆਪ ਹੀ ਕਰ ਲੈਣਾ।
ਹੁਣ ਵੀ ਕਰਨ ਨੂੰ ਕਰ ਸਕਦੀ, ਪਰ ਹਰਫਤਿਹ ਕਰਕੇ ਨਾ ਥੋੜ੍ਹਾ ਔਖਾ ਹੋ ਜਾਂਦਾ ਫਿਰ ਇਹ ਹੁਣ ਕਿ ਕਿਉਂਕਿ ਸਰਦੀਆਂ, ਤੁਹਾਨੂੰ ਪਤਾ ਸਰਦੀਆਂ ਵਾ, ਬੱਚੇ ਨੂੰ ਠੰਡ ਨਾ ਲੱਗ ਜੇ, ਇਹਨੂੰ ਸਾਂਭਣਾ, ਕੱਪੜੇ ਪਾਉਣੇ, ਕਈ ਕੁਛ ਤੁਹਾਨੂੰ ਪਤਾ ਕਈ ਕੰਮ ਹੁੰਦੇ ਘਰਾਂ ਵਿੱਚ, ਅਤੇ ਇਸ ਕਰਕੇ ਕੰਮ ਵਾਲੀ ਨੂੰ ਲਾਇਆ ਹੋਇਆ। ਡੈਡੀ ਜੀ ਆ ਪਪੀਤਾ ਲੈ ਕੇ ਆਏ ਨੇ ਮੇਰੇ ਲਈ। ਮੈਂ ਕਿਹਾ ਸੀਗਾ ਉਹਨਾਂ ਨੂੰ ਕਿ ਜੇ ਉਹ ਦਿਨ ਕੱਚੇ ਪਪੀਤੇ ਲੈ ਕੇ ਆਏ ਸੀ ਡੈਡੀ ਜੀ, ਅਤੇ ਮੈਂ ਉੱਦਣ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਲਈ ਜਿੱਦਣ ਪੱਕਿਆ ਪਪੀਤਾ ਉਹ ਲੈ ਕੇ ਆਇਓ, ਮੈਨੂੰ ਬਹੁਤ ਪਸੰਦ ਆ। ਅਤੇ ਡੈਡੀ ਜੀ ਲੈ ਕੇ ਆਏ ਨੇ ਮੇਰੇ ਲਈ। ਇੱਧਰ ਮੈਂ ਚਾਹ ਬਣਾਉਂਦੀ ਪਈ ਹਾਂ ਡੈਡੀ ਜੀ ਵਾਸਤੇ। ਡੈਡੀ ਜੀ ਵਾਸਤੇ ਬਣਾਤੀ ਇੱਕ ਕੱਪ ਚਾਹ। ਮੈਂ ਚਾਹ ਪੀਂਦੀ ਨਹੀਂ, ਬੰਦ ਕੀਤੀ ਹੋਈ। ਆਹ ਡੈਡੀ ਜੀ ਚਾਹ ਕਰੋ, ਸਪੈਸ਼ਲ ਚਾਹ ਤੁਹਾਡੇ ਵਾਸਤੇ।
ਓ ਵਾਹਿਗੁਰੂ।
ਤੇ ਤਾਂ ਤੁਸੀਂ ਹੁਣ ਮੰਮੀ ਨੂੰ ਵੀ ਲੈ ਆਉਂਦੇ, ਇਕੱਲੇ ਇਕੱਲੇ ਆ ਜਾਂਦੇ।
ਆਖਿਆ ਸੀ ਪਹਿਲਾਂ ਨਹੀਂ ਜਾਣਾ, ਫੇਰ ਮੁੜ ਕੇ ਕਹਿੰਦੀ ਨਹੀਂ।
ਮੰਮੀ ਦਾ ਸਗੋਂ ਫੋਨ ਆਇਆ, ਮੰਮੀ ਕਹਿੰਦੇ ਮੈਨੂੰ ਖੜਿਆ ਨਹੀਂ ਡੈਡੀ ਤੇਰੇ ਨੇ।
ਪਹਿਲਾਂ ਕਹਿੰਦੀ ਜਾਣਾ, ਮੈਂ ਕਿਹਾ ਚੱਲ ਰਹਿ ਗਿਆ। ਫੇਰ ਮੈਂ ਕਿਹਾ ਜਾਣਾ, ਕਹਿੰਦੀ ਨਹੀਂ।
ਅੱਛਾ ਅੱਛਾ ਅੱਛਾ, ਠੀਕ ਆ, ਚੱਲ ਕੋਈ ਨਹੀਂ।
ਸੋਹਣਾ ਮਨ ਮੋਤਾ ਜੀ, ਸੋਹਣਾ ਸੋਹਣਾ ਗੱਲਾਂ ਕਰਦਾ, ਮਿੱਠੀਆਂ ਮਿੱਠੀਆਂ ਬਾਤਾਂ ਪਾਉਂਦਾ, ਮਿਸਰੀ ਮੂੰਹ ਚ ਪਾਉਂਦਾ, ਪਤਾਸੇ ਵੀ ਖਾਂਦਾ ਜੀ, ਸੋਹਣਾ ਸੋਹਣਾ ਕਾਕਾ ਜੀ।
ਮੈਂ ਲੱਗੀ ਹਾਂ ਹੁਣ, ਸ਼ਾਮ ਦਾ ਹੋ ਗਿਆ ਟਾਈਮ, ਮੈਂ ਲੱਗੀ ਹਾਂ ਮਟਰ ਪਨੀਰ ਬਣਾਉਣ। ਇਹ ਅਜੇ ਤੱਕ ਆਏ ਨਹੀਂ ਕੰਮ ਤੋਂ, ਬਸ ਆਉਣ ਹੀ ਵਾਲੇ ਆ।
ਧੁੰਦ ਕਰੋ ਚੈੱਕ ਵੀ ਕਿੰਨੀ ਧੁੰਦ ਪੈ ਗਈ ਵੇਖੋ। ਰਾਤ ਵੀ ਕਾਫੀ ਪੈ ਜਾਂਦੀ ਆ ਤੇ ਦਿਨੇ ਚੜ੍ਹਦੇ ਛੱਤ ਹੋ ਹੀ ਜਾਂਦੀ ਹਨੇਰ ਸਾਰ। ਅਸੀਂ ਜਾ ਰਹੇ ਹਾਂ ਦੁਕਾਨ ਤੇ, ਥੋੜ੍ਹਾ ਬਹੁਤ ਕੰਮ ਰਹਿ ਗਿਆ ਉੱਥੇ ਕੰਪਲੀਟ ਕਰਨ ਵਾਲਾ, ਫਿਰ ਚਲੋ ਕਰ ਆਉਂਦੇ ਹਾਂ। ਤੇ ਅੱਜ ਐਤਵਾਰ ਚਲੋ ਛੁੱਟੀ ਕਰੀਦੀ ਆ, ਚਲੋ ਮੈਂ ਕਿਹਾ ਮੁਕਾ ਦਿੰਦੇ ਜਿਹੜਾ ਹੈਗਾ। ਲੈ ਵੀ ਅੱਜ ਹੋਣਾ ਫਾਈਨਲ ਕੰਮ, ਸਮਾਨ ਚੁੱਕ ਲੈਣਾ ਚੰਗਾ ਆਪਾਂ ਇੱਥੋਂ ਫਾਈਨਲ ਕਰ ਦੇਣਾ। ਵੇਖੋ ਕਿੱਦਾਂ ਗੰਦ ਪਿਆ ਇੱਥੇ, ਤੇ ਬਾਕੀ ਪ੍ਰੋਪਰ ਤਿਆਰੀ ਬਾਅਦ ਚ ਦਿਖਾਉਂਦੇ ਆ।
ਹਾਂਜੀ, ਗਿੱਲ ਸਾਹਿਬ ਦੀ ਆਡੀਅੰਸ, ਕੀ ਹਾਲ ਜੇ?
ਹਾਂਜੀ, ਆ ਗਏ ਜੀ ਉੱਠ ਕੇ 12 ਵਜੇ। ਤੇ ਫਾਈਨਲ ਮੈਂ ਕਿਹਾ ਕਰ ਦਿੰਦੇ ਆ ਤੇ ਬਾਅਦ ਚ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਕਿੱਦਾਂ ਕਿਹੜਾ ਕਿਹੜਾ ਸਮਾਨ ਆਇਆ।
ਕੰਮ ਮੁੱਕ ਗਿਆ ਵਾ ਭਾਈ। ਆ ਜਾਂਦਾ ਆਂਦਾ, ਮੈਂ ਸੁੱਤਾ ਸੀ, ਮੈਨੂੰ ਭਾਈ ਦਾ ਫੋਨ ਆਇਆ ਵੀ ਕੰਮ ਹੈਗਾ ਜੇ।
ਹਾਂ ਨਹੀਂ, ਮੈਂ ਇਹਨੂੰ ਕੀਤਾ ਹੁਣ, ਮੈਂ ਕਿਹਾ ਆ ਜਾ ਯਾਰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਕਹਿਣਾ ਸੀ ਨਾ।
ਪੈਰ ਨਾ ਮਰਾ ਲਈ ਪੱਤੀ ਉਹ ਭੈਣ ਪੱਤੀ ਪੱਤੀ।
ਦੁਪਹਿਰ ਦਾ ਟਾਈਮ, ਅੱਜ ਲੱਗੀ ਧੁੱਪ ਥੋੜੀ ਬਹੁਤ। ਨਾਨ ਆ ਗਏ ਆਪਣੇ। ਚੱਲ।
ਲਓ ਜੀ, ਹੁਣ ਅਸੀਂ ਲੱਗੇ ਟੇਬਲ ਬਣਾਉਣ।
ਟੇਬਲ ਬਣੂਗਾ ਬੜਾ ਜ਼ਬਰਦਸਤ।
ਟੇਬਲ ਬਣਾਉਣਾ ਪੂਰਾ ਲਗਜ਼ਰੀ।
ਲਗਜ਼ਰੀ ਕਿਉਂ? ਚਿੰਕਲ ਚਿੰਕਲ ਕਹਿੰਦਾ ਲਗਜ਼ਰੀ ਬਣਨਾ ਤੇ ਲਗਜ਼ਰੀ
ਹਨਾ ਉਸਤਾਦ ਜੀ?
ਹਾਂਜੀ।
ਟੇਬਲ ਬਣੇਗਾ ਪੂਰਾ ਲਗਜ਼ਰੀ।
ਇਹ ਮਨ ਦਿਖਾਵਾਂਗੇ ਤੁਹਾਨੂੰ ਬਣਾ
ਏਦਾਂ ਵਾ ਤੇ।
ਕਿੱਦਾਂ?
ਕੇ।
ਇੱਕ ਵਾਰੀ ਫੇਰ,
ਇਹ ਮਨ ਕਹਿੰਦਾ ਦੋਹਰਾ ਸੁਣਦਾ ਤੈਨੂੰ। ਮੈਂ ਕੱਢ ਕੇ ਆਇਆ ਕਰੋ।
ਇੱਕ ਵਾਰੀ ਸਟਾਈਲ ਮਾਰ ਦੋ ਫਿਰ ਆਪਣਾ, ਜਿਹੜਾ ਅੱਗੇ ਮਾਰਿਆ ਸੀ।
ਵਲੌਗ 'ਚ ਜਾ ਨਹੀਂ ਬੋਲੀਦਾ ਇੰਸਟਾ।
अच्छा, ठीक है।
ਮਾਰ ਦੂੰਗਾ। ਬਦਤਮੀਜ਼ ਨੋ ਸਟੂਪਿਡ।
ਚੱਲਣ ਦੇ, ਚੱਲਣ ਦੇ, ਚੱਲਣ ਦੇ, ਚੱਲਣ ਦੇ।
ਇਹੀ ਉਧਰ ਰੋਡ ਡਿਆ ਚੱਲਣ ਸਾਹਮਣੇ।
ਚਾਹ ਪੀਣੀ? ਚਾਹ
ਕੀ ਪੀਣਾ ਹੈ? ਚਾਹ ਪੀਓਗੇ? ਚਾਹ ਪੀਓਗੇ ਕਿ ਦੁੱਧ ਚ ਪੱਤੀ?
ਬਫਰ ਲਿਆ ਚਾਰ, ਉਹਨੇ ਲੈਂਦੇ ਵਿੱਚ ਬਫਰ ਵੀ ਲਿਆ ਕੇ ਪਾ।
ਮੈਗਜ਼ੀਨ ਪੂਰਾ ਫੁੱਲ ਕਰਕੇ ਪਾਤਾ ਹੁਣ। ਹੁਣ ਬਸ ਗੋਲੀਆਂ ਚਲਾਉਣੀਆਂ। ਲੋ, ਪੂਰੀ ਐਂਡ ਗੱਲਬਾਤ ਟੇਬਲ ਦੀ।
ਇਹ ਫੜਾ ਦੋ ਚਾਰ ਯਾਰ।
ਇਹ ਫੜੋ।
ਚਾਹ ਚੂ ਲੈ ਆਓ ਘੁੱਟ। ਹੈ ਨਹੀਂ ਗਾ ਚਾਹ।
ਚਾਹ ਵੀ ਲੈ ਆਉਨੇ ਆ।
ਚਾਹ ਚੂ ਦਾ ਪ੍ਰੋਗਰਾਮ ਕੋਈ ਨਹੀਂ। ਚਿੰਕਲ ਨੂੰ ਕਹਿ
ਚਾਹ ਯਾਰ ਤੁਸੀਂ ਬਾਅਦ ਚੋਂ ਫਿਰ ਮੈਨੂੰ ਕਹਿੰਦੇ ਜੇ ਤੂੰ ਟਾਈਮ ਬੜਾ ਲਾ ਆਇਆ। ਚਾਹ ਪੀਓਗੇ?
ਲੱਭੇ ਬਫਰ
ਲਿਪੀ ਲਾਵਾਂ ਫਿਰ ਨਾਲ ਲੱਪੇ ਆਓ।
ਲਾ ਦੇ ਲਿਪੀ।
ਜ਼ਿਆਦਾ ਉਹ ਟਾਈਮ ਨਾ ਲਵਾ।
ਚਾਹ ਕੌਣ ਜਾਏਗਾ ਲੈਣ?
ਤੂੰ ਕੀ ਕਰਨਾ ਮਾਮਾ, ਕੰਮ ਛੱਡ ਕੇ ਜਾਣਾ ਮੈਂ।
ਮੈਂ ਜਾਵਾਂ ਫਿਰ?
ਤਾਂ ਤੂੰ ਜਾ ਮਾਮਾ, ਉਹ ਤੈਨੂੰ ਦੇ ਦੇ ਪਾਪਾ ਜਾਈਏ।
ਫਿਰ ਮੈਨੂੰ ਕਿਸੇ ਨੇ ਕਹਿਣਾ ਨਹੀਂ ਕਿ ਲੇਟ ਆਇਆ ਵਾਂ ਤੇ।
ਲੇਟ ਨਹੀਂ ਪਤਾ, ਤੂੰ ਘੁੰਮਣਾ ਫਿਰਨਾ ਨਹੀਂ ਲੇਟ ਆਇਆ। ਮੈਂ ਤਾਂ ਤੇਰਾ ਮੈਂ ਮਾੜਾ ਕਿਤੇ ਮੈਂ ਕਰ ਦੇਣਾ ਕੰਮ, ਤੈਨੂੰ ਰਾਜ ਕਰਨਾ ਹੁੰਦਾ ਮੈਂ।
ਘੁੰਮਣਾ ਫਿਰਨਾ ਕਿੱਥੇ
ਸਿੱਧੀ ਗੱਲ,
ਆਹੋ, ਉਹ ਲਿਆ ਨਹੀਂ ਖਾਂਦਾ ਕੰਮ ਦੇ ਵਿੱਚ ਕਿਸੇ ਦਾ ਵੀ।
ਸਿੱਧੀ ਗੱਲ।
ਭਰਾ, ਘੁੰਮਣਾ ਕਿੱਥੇ ਆ ਮੈਂ?
ਘੁੰਮਣਾ ਕਿੱਥੇ ਹੈ, ਤੈਨੂੰ ਪਤਾ ਨਾ ਜੋ ਕੰਮ ਕਰਨ ਜਾਣਾ ਵੀਡੀਓ ਵੀ ਬਣਾਈ ਤੈਨੂੰ ਦਿਖਾਉਣਾ ਬਾਅਦ ਚ। ਗੋਪੀ ਨੂੰ ਮੈਂ ਦਿਖਾਣਾ ਜਿਹੜੀ ਵੀਡੀਓ ਦਿਖਾਣਾ ਗੋਪੀ ਤੇਰੇ ਮਗਰੋਂ ਵੀਡੀਓ ਨਾ ਲੇਟ ਜਲਦੀ ਆ ਤੇ।
ਉਹ ਫੜੀ 2 ਇੰਚੀ ਪੇਜ। ਲੈ ਵੀ ਟੇਬਲ ਕਰੋ ਚੈੱਕ। ਟੇਬਲ ਆਪਾਂ ਕਰਤਾ ਰੈਡੀ। ਦੋ 18 ਇੰਚੀ ਦਾ ਲਾਤਾ ਫੱਟਾ, 18 ਇੰਚ ਥੱਲੇ ਲਾ ਕੇ ਵਿੱਚ ਪਿੱਲਰ ਲਾਤਾ। ਕਰੋ ਚੈੱਕ ਕਿਵੇਂ ਦਾ ਲੱਗਾ ਟੇਬਲ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਇੱਧਰ ਆ ਗਿਆ ਮੈਟ। ਇੱਥੇ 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 ਰੱਖੀਂ, ਗਾਂਹ ਜਾਣ ਦੇ, ਦਰਵਾਜ਼ਾ ਬੰਦ ਕਰ। ਆਹ ਤਾਰ ਖਿੱਚ ਲਾ ਮਾੜੀ ਜਿਹੀ। ਲੈ ਵੀ ਇੱਧਰ ਲੱਗ ਰਿਹਾ ਹੁਣ ਮੋਰ ਪੰਖੀਆ ਵਾਲਪੇਪਰ, ਤੇ ਇੱਧਰ ਵੀ ਇੱਕ ਕਲਰ ਤੇ ਇੱਧਰ ਵੀ ਇੱਕ ਕਲਰ ਲਾਤਾ ਸੇਮ। ਤੇ ਇੱਧਰ ਆਪਾਂ ਬਕਸਾ ਬਣਾ ਕੇ ਲਾਤਾ ਜਿਹੜਾ ਕੱਲ੍ਹ ਦਾ ਪੇਂਡਿੰਗ ਸੀ, ਇੱਕ ਉਹ ਲਾਤਾ। ਤੇ ਆਹ ਦਰਵਾਜ਼ੇ ਦਰੂਜੇ ਚਾੜ੍ਹ ਤੇ ਆਪਾਂ। ਵੇਖੋ, ਕਰੋ ਚੈੱਕ ਕਿੱਦਾਂ ਸੈੱਟ ਆ ਸਾਰਾ ਕੰਮ। ਵੇਖੋ ਅੰਦਰ ਆ ਜੋ ਵੀ ਸਾਰਾ ਸਿਸਟਮ ਇਹਨਾਂ ਲਾ ਤੇ ਆ, ਸੈਟਿੰਗਾਂ ਸੁਟਿੰਗਾਂ। ਅੰਦਰ ਵਾਲਪੇਪਰ ਲੱਗਣ ਵਾਲਾ ਰਹਿ ਗਿਆ ਅਜੇ, ਬਾਹਰ ਵੀ ਲੱਗਣਾ ਰਹਿ ਗਿਆ, ਉਹ ਹੈ ਨਹੀਂਗਾ ਪੇਪਰ। ਉਹ ਸ਼ਾਇਦ ਕੱਲ੍ਹ ਨੂੰ ਦੀਪ ਆਪੇ ਲਾ ਲੇਗਾ ਸ਼ਾਇਦ, ਦੇਖ ਲਾਂਗੇ। ਸਾਡਾ ਟਾਈਮ ਲੱਗੂ, ਅਸੀਂ ਲਾ ਦਾਂਗੇ। ਇਹਨੂੰ ਵੀ ਦਰਵਾਜ਼ਾ ਲਾਤਾ। ਤੇ ਆਹ ਵੇਖੋ, ਇਹਨੂੰ ਦਰਵਾਜ਼ਾ, ਇਹਦੀ ਫਲੈਕਸ ਅਜੇ ਵੱਲੋਂ ਆਉਣ ਵਾਲੀ ਹੈ। ਤੇ ਇਹਦਾ ਚੰਗਲ ਕਹਿੰਦਾ ਮੁਕਾ ਕੇ ਜਾਣਾ ਮੈਂ ਕੰਮ ਸਾਰਾ ਹੀ। ਤੇ ਸਵੇਰੇ ਕਹਿੰਦਾ ਮੈਂ ਆਉਣਾ ਨਹੀਂ ਅੱਜ ਸਵੇਰੇ, ਕੰਮ ਹੋਰ ਕਿਤੇ ਫੜਿਆ ਚੰਗਲ ਨੇ, ਉੱਧਰ ਜਾਣਾ। ਤੇ ਚਲੋ ਫਿਰ ਮੈਂ ਕਿਹਾ ਮੇਰੇ ਨਾਲ ਇੰਨਾ ਕੁ ਕਰਾ ਜਾ, ਤੇ ਬਾਕੀ ਜਿਹੜਾ ਕੰਮ ਫੜਿਆ ਉੱਧਰ ਚੱਲ ਜਾ ਫਿਰ, ਬਾਕੀ ਜੀ ਕੁਝ ਲੱਗਦਾ। ਆਹ ਕੁਰਸੀਆਂ ਕਰਸੀਆਂ ਲੈ ਕੇ ਆਏ, ਇੱਕ ਆਹ ਤਿੰਨ ਕੁਰਸੀਆਂ ਇਹ ਲਿਆਏ ਆ, ਤੇ ਆਹ ਸਟੈਂਡ ਸਟੂੰਡ ਜਿਹੇ ਲੈ ਕੇ ਆਏ ਨੇ, ਇੱਕ ਆਹ ਵਾਸ਼ ਬੇਸਿਨ ਜਿਹਾ ਇੱਧਰਲੇ ਬੰਨੇ। ਤੇ ਬਾਕੀ ਚਲੋ ਇੱਦਾਂ ਹੀ ਕਾਊਂਟਰ ਟੇਬਲ ਆਪਾਂ ਰੈਡੀ ਕਰਤਾ, ਸੈਟਿੰਗਾਂ ਕਰਤੀਆਂ ਰੈਡੀ, ਉੱਧਰ ਲਾ ਵੀ ਦਿੱਤੀਆਂ। ਵੇਖੋ, ਇੱਥੇ ਆਹ ਕੁਰਸੀ ਆਹ ਲੱਗ ਜਾਣੀ, ਇੱਥੇ ਕੁਰਸੀ, ਤੇ ਆਹ ਟੇਬਲ ਆਪਾਂ ਬਣਾ ਤਾ, ਇਹ 'ਚ ਲਾਈਟ ਸ਼ਾਈਟ ਨਾਲ ਲਾਉਣੀ ਅਜੇ। ਆਹ ਟੇਬਲ ਕਰੋ ਚੈੱਕ, ਕਿੰਨਾ ਘੈਂਟ ਬਣਾਇਆ ਆਪਾਂ ਟੇਬਲ। ਤੇ ਆਹ ਸੈਟਿੰਗਾਂ ਲਾਤੀਆਂ, ਇਹਨਾਂ ਤੇ ਲੱਗ ਜਾਣਾ ਉਹ। ਹਾਂਜੀ, ਇਹਨਾਂ ਦੇ ਉੱਤੇ ਰੱਖਣ ਵਾਲੀਆਂ ਵਾ, ਗੱਦੀਆਂ ਬਣਾ ਕੇ ਰੱਖਣੀਆਂ ਵਾ। ਉਹ ਰੈਡੀਮੇਡ ਹੀ ਮੈਂ ਕਿਹਾ ਲੈ ਆਇਓ, ਰੈਡੀਮੇਡ ਲੈ ਆਇਓ। ਆਹ ਦੋ ਸੈਟਿੰਗ ਬਣਾ ਦਿੱਤੀ। ਟੇਬਲ ਕਿਵੇਂ ਦਾ ਲੱਗਾ ਟੇਬਲ? ਤੇ ਆਹ ਆਪਾਂ ਡਿਸਪਲੇ ਤਿਆਰ ਕੀਤੀ। ਇਹਨੂੰ ਲਾਈਟਾਂ ਸ਼ਾਈਟਾਂ ਕੱਲ੍ਹ ਨੂੰ ਲਾ ਦੇਣੀਆਂ, ਪ੍ਰੋਪਰ ਤਿਆਰੀ ਕੱਲ੍ਹ ਨੂੰ ਦੇਖਿਓ ਤੁਸੀਂ ਕਿਵੇਂ। ਹਨੇਰਾ ਬਹੁਤ ਹੋ ਗਿਆ ਬਾਹਰ, ਚੱਲੀਏ ਘਰ ਹੁਣ। ਆਹ ਦੋ ਤਿੰਨ ਪੀਸ ਮੈਂ ਕਿਹਾ ਲਾ ਦਈਏ, ਮੁੜ ਕੇ ਫਿਰ ਵੇਖਦੇ ਹਾਂ।
ਉਹਨੂੰ ਲਾ ਪੱਕੀ ਗੱਲ।
ਲਾ ਦੋ, ਲਾ ਦੋ, ਮੁਕਾ ਦੋ ਗਾਂਹ ਯਾਰ ਜਿਹੜਾ ਹੈਗਾ। ਮੈਂ ਤਾਂ ਕਹਿੰਦਾ ਚੰਗਾ ਜੇ ਹੋ ਸਕਦਾ ਕੱਲ੍ਹ ਦੀ ਦਿਹਾੜੀ ਆ ਜਾਂਦਾ ਚੰਗਾ।
ਵੇਖਣਾ ਮੈਂ।
ਔਖਾ ਵਾ।
ਤੈਨੂੰ ਪਤਾ ਹੀ ਹੈ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਕਰ ਲਾਂਗਾ। ਇਹ ਤਾਂ ਮੈਂ ਕਿਹਾ ਪਹਿਲਾਂ ਆਪਾਂ ਸਿੰਗਲ ਤੇ ਲਾਈਦਾ ਪੇਪਰ। ਮੈਂ ਕਿਹਾ ਵੀ ਚੱਲ ਪਿਆ ਹੁਣ ਕੰਮ, ਫੇਰ ਨਹੀਂ ਮੁੱਕਾ। ਵਾਲਪੇਪਰ ਦਾ ਰਹਿ ਗਿਆ ਕੰਮ, ਇਹ ਸਵੇਰੇ ਕਰਾਂਗੇ ਆਪਾਂ ਖਤਮ। ਇਹ ਪੂਪੀ ਗੰਦੀ ਕਰ ਲਈ ਸੀ। ਆਹੋ, ਕੀ ਗੱਲ ਸੀ? ਇਹ ਮੂੰਹ 'ਚ ਹੱਥ ਬੜੇ ਪਾਉਂਦਾ।
ਆਹੋ, ਸਹੀ ਗੱਲ ਆ, ਮੂੰਹ 'ਚ ਬੜੇ ਪਾਉਂਦਾ ਹੱਥ। ਪਸੀਨਾ ਬੜਾ ਆਉਂਦਾ ਹਨਾ ਇਹਦੇ ਸਿਰ ਦੇ ਉੱਪਰ, ਪਸੀਨਾ ਬਹੁਤ ਆ ਜਾਂਦਾ ਜਦੋਂ ਜਿਵੇਂ ਦੁੱਧ ਪੀਂਦਾ ਉੱਦਾਂ ਵੀ ਹਨਾ ਆ ਜਾਂਦਾ, ਪਤਾ ਨਹੀਂ ਕਿਉਂ। ਸੱਜਣਾ, ਅੱਜ ਨਾ ਮੈਂ ਤੁਹਾਨੂੰ ਨਾ ਇੱਕ ਗੱਲ ਦੱਸਦੀ ਆ। ਇਹ ਨਾ ਡੈਡੀ ਆਏ, ਸਵੇਰੇ ਆਏ ਸੀ ਨਾ, ਤੁਹਾਡੇ ਹੁੰਦੇ ਸਵੇਰੇ ਆਏ ਤੇ ਹਾਸਾ ਪਤਾ ਕਿੰਨਾ ਪਾਇਆ ਡੈਡੀ ਨੇ। ਜਿਹੜੀ ਨਾ ਚਾਬੀ ਨਹੀਂ ਉਹਦੀ ਬਾਈਕ ਦੀ ਚਾਬੀ, ਉਹ ਕਿਤੇ ਪਾਈ ਸੀ ਆਪਣੀ ਜੇਬ 'ਚ ਤੇ ਡੈਡੀ ਨੂੰ ਨਹੀਂ ਪਤਾ ਚੱਲਿਆ ਵਿਚਾਰੇ ਨੂੰ ਕਿ ਮੇਰੀ ਜੇਬ 'ਚ ਵਾ। ਆਪਣੇ ਵੱਲੋਂ ਉਹਨਾਂ ਨੇ ਆਹ ਜੇਬਾਂ ਵੀ ਆਪਣੀਆਂ ਚੈੱਕ ਕੀਤੀਆਂ ਸਾਰੀਆਂ ਪਜਾਮੇ ਦੀਆਂ, ਅੰਦਰ ਬਾਹਰ ਸਾਰੇ ਵੇਖਿਆ, ਇੱਥੇ ਵੀ ਗੱਦਿਆਂ ਦੇ ਥੱਲੇ ਸਰ੍ਹਾਣੇ ਚੁੱਕ ਚੁੱਕ ਵੇਖਿਆ। ਮੈਂ ਵੀ ਹਾਰ ਹੋ ਗਈ, ਮੈਂ ਵੀ ਨਾਲ ਲੱਭਣ ਡੈ ਪਈ ਸਵੇਰੇ ਚਾਬੀ। ਡੈਡੀ ਕਹਿੰਦੇ ਲੱਗਦਾ ਰਸੋਈ 'ਚ ਰਹਿ ਗਈ ਇਹ ਚਾਬੀ, ਤੇ ਵੇਖਦਾ ਰਸੋਈ 'ਚ ਤੇ ਨਹੀਂ ਕਿਤੇ ਮੈਂ ਸਲੈਬ 'ਤੇ ਰੱਖਤੀ, ਲੱਗਦਾ ਕਹਿੰਦੇ ਇੱਥੇ ਰੱਖਤੀ। ਵੇਖਿਆ ਤੇ ਉੱਥੇ ਨਹੀਂ, ਬਾਹਰ ਵੇਖਿਆ, ਕਹਿੰਦੇ ਬਾਹਰ ਵੀ ਨਹੀਂ ਲੱਗੀ ਮੋਟਰਸਾਈਕਲ 'ਚ, ਕਿੱਥੇ ਚਲ ਗਈ, ਲੱਗਦਾ ਕੋਈ ਲੈ ਗਿਆ। ਫਿਰ ਕਹਿੰਦੇ ਲੱਗਦਾ ਹਣੀ ਤੇ ਨਹੀਂ ਲੈ ਗਿਆ, ਕੰਮ ਤੇ ਭੁਲੇਖੇ ਨਾਲ ਪੈ ਗਈ ਹੋਵੇ ਜੇਬ 'ਚ। ਤੇ ਮੈਂ ਕਿਹਾ ਫਿਰ ਫੋਨ ਕਰਾਂ ਭਲਾ, ਪੁੱਛਾਂ ਇਹਨਾਂ ਨੂੰ ਕਿ ਚਾਬੀ ਤੁਹਾਡੇ ਕੋਲ ਤੇ ਚਲ ਗਈ। ਫਿਰ ਡੈਡੀ ਨੇ ਨਾ ਫਿਰ ਨਾ ਤੀਜੀ ਦੋ ਵਾਰਾਂ ਜੇਬੇ ਫੋਲ ਲਏ ਪਜਾਮੇ, ਫਿਰ ਤੀਜੀ ਵਾਰਾਂ ਫਿਰ ਪਤਾ ਕੀ ਕੀਤਾ, ਸਾਰੇ ਲੱਭ ਲੁੱਭ ਕੇ ਤੇ ਫਿਰ ਨਾ ਜੇਬ ਵੇਖੀ, ਕਹਿੰਦਾ ਲੱਲਾ, ਡੈਡੀ ਕਹਿੰਦੇ ਆਹ ਹੀ ਫਿਰ ਜੇਬ 'ਚ ਚਾਬੀ, ਕੁਛ ਨਹੀਂ ਹਾਲ ਮੇਰਾ।
ਭਾਬੀ ਰਹਿ ਗਈ ਸੀ। ਭਾਬੀ ਦੀ ਜੇਬ 'ਚ ਪਈ ਸੀ, ਭਾਬੀ ਦੀ ਜੇਬ 'ਚ ਪਈ।
ਫਿਰ ਕਿਸੇ ਵੇਲੇ ਐਵੇਂ ਹੁੰਦਾ ਨਾ ਕਿ ਹੱਥ 'ਚ ਚੀਜ਼ ਹੁੰਦੀ ਬੰਦੇ ਕੋਲ ਤੇ ਲੱਭਦਾ ਰਹਿੰਦਾ, ਪਤਾ ਨਹੀਂ ਲੱਗਦਾ ਵੇ।
ਆ ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ।
ਇਵੇਂ ਡੈਡੀ ਦੇ ਨਾਲ ਹੋਇਆ, ਵਿਚਾਰੇ ਨੂੰ ਲੱਭੇ ਨਾ, ਮੈਂ ਵੀ ਲੱਭਦੀ ਰਹੀ ਪਰ ਨਹੀਂ।
ਇੱਦਾਂ ਇੱਦਾਂ ਜਿੱਦਾਂ ਅਸੀਂ ਉੱਦਣ ਗਏ ਸੀ ਫੋਟੋ ਦਾ ਪਤਾ ਕਰਨ, ਹਨਾ, ਤੇ ਚਾਬੀ ਉਹ ਜੀਨ ਦੀ ਜਿਹੜੀ ਛੋਟੀ ਜਿਹੀ ਜੇਬ ਹੁੰਦੀ ਨਾ ਉੱਪਰ, ਉਹਦੇ 'ਚ ਵੜੀ ਤਾਂ ਮੈਨੂੰ ਲੱਭਣ ਨਹੀਂ ਡਈ।
ਸਹੀ ਗੱਲ।
ਅਸੀਂ ਲੱਭ ਲਈ।
ਆਹੋ, ਹੱਥ 'ਚ ਚੀਜ਼ ਹੁੰਦੀ ਬੰਦੇ ਤੇ ਪਤਾ ਨਹੀਂ ਫਿਰ ਚੇਤਾ ਹੀ ਭੁੱਲ ਜਾਂਦਾ ਅਚਾਨਕ।
ਤੂੰ ਹਟਦਾ ਕਿ ਨਹੀਂ ਮਨੇ?
ਤੇ ਇਦਾਂ ਹੀ ਡੈਡੀ ਦੇ ਨਾਲ ਹੋਇਆ ਅੱਜ।
ਆ ਦਿੱਤੇ ਆ ਵਿੱਚ ਹੱਥ, ਮੂੰਹ 'ਚ ਹੀ ਪਾਈ ਜਾਂਦਾ ਹੱਥ। ਹੁਣ ਠੀਕ ਹੈ ਨਾ? ਹੁਣ ਕਹਿੰਦਾ ਕੱਢ ਦੋ। ਇਹਨੇ ਫਿਰ ਮੂੰਹ 'ਚ ਪਾ ਲੈਣੇ। ਕਹਿੰਦਾ ਇਹਨੂੰ ਖਿੱਚ ਕੇ ਤੇ ਲਾਹ ਦੇ, ਲੈ ਫਿਰ ਪਾ ਲੈ ਮੂੰਹ 'ਚ ਹੱਥ। ਇਹ ਨਹੀਂ ਹਟ ਸਕਦਾ। ਨਾ ਪੁੱਤ, ਨਹੀਂ ਪਾਉਣੇ ਹੱਥ, ਨਹੀਂ ਪਾਉਣੇ ਹੱਥ, ਛੱਡੋ, ਨਹੀਂ ਪਾਉਣੇ ਹੱਥ। ਵੱਜਣ ਵਾਲੀਆਂ ਹੋਈਆਂ ਤੇਰੇ, ਵੱਜਣ ਵਾਲੀਆਂ ਤੇਰੇ, ਵੱਜਣ ਵਾਲੀਆਂ ਹੋਈਆਂ। ਨਹੀਂ ਪੁੱਤ, ਨਹੀਂ ਪਾਉਣੇ, ਨਹੀਂ ਪਾਉਣੇ, ਨਹੀਂ ਪਾਈਦੇ ਹੱਥ। ਚੰਗਾ ਪਾ ਲਾ ਫਿਰ, ਤੂੰ ਨਹੀਂ ਮੰਨਣੀ ਕਿਸੇ ਦੀ।